ਸੋ ਉਹ ਸਾਰਾ ਕੁਝ ਸਵੇਰ ਤੋਂ ਲੈ ਕੇ ਜਿਹੜੀ ਸ਼ਾਮ ਤੱਕ ਜਿਹੜੀ ਸਟੇਜ ਲੱਗੀ ਹੈ, ਅਗਲੇ 3 ਦਿਨ ਜਿਹੜੀ ਕਲਚਰਲ ਸਟੇਜ ਚੱਲਦੀ ਰਹੇਗੀ, ਉਹਦੀ ਲੁੱਕ ਆਫਟਰ, ਉਹਦਾ ਕੋਆਰਡੀਨੇਟਰ ਦਾ ਕੰਮ ਜਿਹੜਾ ਕਰ ਰਹੇ ਨੇ, ਉਹ ਹਰਲੀਨ ਜੀ ਕਰ ਰਹੇ ਨੇ ਮੇਰੇ ਨਾਲ। ਜਾਣਾਂਗੇ ਆਪਾਂ ਇਹਨਾਂ ਤੋਂ ਕਿ ਕਿਸ ਤਰ੍ਹਾਂ ਦਾ ਰੁਝਾਨ ਆ ਇਸ ਵਕਤ ਬੱਚਿਆਂ ਦਾ ਇਸ ਕਲਚਰਲ ਸਟੇਜ ਨੂੰ ਲੈ ਕੇ ਔਰ ਬਾਕੀ ਜਿਹੜੀ ਸੰਗਤ, ਲੋਕ ਇੱਥੇ ਪਹੁੰਚੇ ਆ ਉਹਨਾਂ ਦਾ। ਹਰਲੀਨ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਪੰਜਾਬ ਟੀਵੀ ਦੇ ਉੱਪਰ।
ਬਹੁਤ ਬਹੁਤ ਧੰਨਵਾਦ ਜੀ ਤੇ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਐਜ਼ ਵੈਲ ਕਿ ਤੁਸੀਂ ਇੰਟਰਸਟੇਟ ਤੋਂ ਇੱਥੇ ਪਹੁੰਚੇ ਹੋ ਤੇ ਕਿਉਂਕਿ ਜਿਹੜੀਆਂ ਇਹ ਖੇਡਾਂ ਆ, ਇਹ ਸਿਰਫ ਸਿਡਨੀ ਦੀਆਂ ਖੇਡਾਂ ਨਹੀਂ ਹੈ, ਸਿਡਨੀ 'ਚ ਹੋ ਜ਼ਰੂਰ ਰਹੀਆਂ, ਇਹ ਸਾਰੇ ਇਕੱਠੇ ਹੋ ਕੇ ਕਰਦੇ ਆ। ਸੋ ਬਹੁਤ ਬਹੁਤ ਸਵਾਗਤ ਪੰਜਾਬ ਟੀਵੀ ਦਾ ਵੀ ਸਾਡੇ।
ਹਰਲੀਨ ਜੀ, ਅਕਸਰ ਹਮੇਸ਼ਾ ਸਾਰੀਆਂ ਸਿੱਖ ਖੇਡਾਂ ਦੇ ਵਿੱਚ ਇੱਕ ਰੁਝਾਨ ਜਿਹੜਾ ਖਾਸ ਕਰ ਕਲਚਰਲ ਸਟੇਜ ਦਾ ਰਹਿੰਦਾ ਹੈ। ਨਾਲ ਦੀ ਨਾਲ ਜਿੱਥੇ ਬਾਕੀ ਖੇਡਾਂ ਚੱਲਦੀਆਂ ਰਹਿੰਦੀਆਂ ਨੇ, through out day cultural stage ਚੱਲਦੀ ਰਹਿੰਦੀ ਹੈ। ਇਹ ਇੱਕ ਕੰਪਲੈਕਸ ਦਿੱਤਾ ਗਿਆ ਇਸ ਵਾਰੀ, ਇੰਡੋਰ ਦੇ ਵਿੱਚ ਕਲਚਰਲ ਸਟੇਜ ਲੱਗੀ ਆ। ਕਿੱਦਾਂ ਦਾ ਰੁਝਾਨ ਆ ਲੋਕਾਂ ਦਾ, ਕਿੱਦਾਂ ਦਾ ਰੁਝਾਨ ਆ ਜਿਹੜੇ ਪਰਫਾਰਮ ਕਰਨ ਬੱਚੇ ਆਏ, ਐਕਸਾਈਟਮੈਂਟ ਲੈਵਲ ਉਹਨਾਂ ਦਾ ਕੀ ਹੈ?
I think ਜਿੰਨਾ ਐਕਸਾਈਟਮੈਂਟ ਬਾਹਰ ਖੇਡਾਂ 'ਚ ਦਿਖ ਰਹੀ ਹੈ, ਓਨੀ ਹੀ ਐਕਸਾਈਟਮੈਂਟ ਅੰਦਰ ਵੀ ਦਿਖ ਰਹੀ ਹੈ ਤੇ it's very interesting ਕਿ ਸਾਨੂੰ ਥੋੜਾ ਜਗਲ ਕਰਨਾ ਪਿਆ ਕਿਉਂਕਿ ਉਹੀ ਬੱਚੇ ਬਾਹਰ ਖੇਡਾਂ 'ਚ ਹੈ ਤੇ ਉਹੀ ਬੱਚੇ ਅੰਦਰ ਪਰਫਾਰਮ ਵੀ ਕਰ ਰਹੇ ਆ। ਸੋ ਇਹ ਬਹੁਤ, I think ਮੈਂ ਤਾਂ ਪਹਿਲਾਂ ਸਟੇਜ ਤੋਂ ਵੀ ਕਿਹਾ ਸੀਗਾ ਕਿ ਇਹ ਮਾਪਿਆਂ ਦੇ ਤੇ ਜਿਹੜੇ ਕੋਚਿਸ ਹੈਗੇ ਆ, ਉਹਨਾਂ ਦੀ ਹਿੰਮਤ ਦੀ ਉਹ ਦਾਦ ਦੇਣੀ ਚਾਹੀਦੀ ਆਪਾਂ ਨੂੰ ਕਿ ਉਹ ਫਟਾਫਟ ਜਾ ਕੇ ਸੌਕਰ ਦੇ ਕੱਪੜੇ ਪਾ ਦਿੰਦੇ ਆ, ਫਿਰ ਚੇਂਜ ਕਰਕੇ ਫਟਾਫਟ ਲਿਆ ਕੇ ਭੰਗੜੇ ਦਾ, ਫਿਰ ਵਾਪਸ ਫੇਰ ਕਹਿੰਦੇ ਸੌਕਰ ਦਾ ਮੈਚ ਹੈ। ਸੋ ਉਹ ਜਿਹੜਾ ਐਂਥੂਸੀਆਜ਼ਮ ਹੈਗੀ ਆ, ਉਹ ਬਾਹਰ ਅੰਦਰ ਸਾਰੀ ਦਿਖ ਰਹੀ ਹੈ ਤੇ ਆਮ ਰੀਲੀ ਗ੍ਰੇਟਫੁਲ ਕਿ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਮਿਹਨਤ ਕੀਤੀ ਆ ਕਲਚਰਲ ਸਟੇਜ ਵਾਸਤੇ ਵੀ ਨਾ।
ਬਿਲਕੁਲ ਜੀ, ਇਹ ਮੈਨੂੰ ਲੱਗਦਾ ਕਿ ਸਾਡੇ ਮਾਪੇ ਵੀ ਇਹਦੇ ਵਾਸਤੇ ਵਧਾਈ ਦੇ ਪਾਤਰ ਨੇ ਔਰ ਤੁਹਾਡੇ ਵਰਗੀ ਟੀਮ ਸਾਰੀ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਹੈ, ਬੇਸ਼ੱਕ ਉਹ ਪੂਰੀ ਕਮੇਟੀ ਆ ਜਾਂ ਜਿਹੜੇ ਬਾਹਰ ਖੇਡਾਂ ਦੇ ਕੋਆਰਡੀਨੇਟਰ ਨੇ, ਤੁਸੀਂ ਸਟੇਜ ਦੇ ਕੋਆਰਡੀਨੇਟਰ, ਇਹ ਬੜੀ ਵੱਡੀ ਮਿਹਨਤ ਆ ਕਿ ਤੁਸੀਂ ਆਰਗੇਨਾਈਜ਼ ਉਸ ਹਿਸਾਬ ਨਾਲ ਕਰਦੇ ਹੋ ਬੱਚਿਆਂ ਨੂੰ ਕਿ ਉਹ ਆਪਣੀਆਂ ਖੇਡਾਂ ਵੀ ਪ੍ਰੋਪਰ ਕਰਨ ਔਰ ਨਾਲ ਦੀ ਨਾਲ ਸਟੇਜ ਤੇ ਵੀ। ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਤੇ ਪਰਸੋਂ, ਅੱਜ ਮੈਨੂੰ ਲੱਗਦਾ ਕਿ ਅੱਜ ਦੇ ਦਿਨ ਦੀ ਸਮਾਪਤੀ ਹੁਣ ਤੁਸੀਂ ਕਰ ਦਿੱਤੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਤੇ ਪਰਸੋਂ ਦੀ ਕਿਸ ਤਰ੍ਹਾਂ ਦੀਆਂ ਪਰਫਾਰਮੈਂਸਸ ਨੇ, ਕਿਸ ਤਰ੍ਹਾਂ ਦਾ ਰਹੇਗਾ ਸਾਰਾ ਕੁਝ?
ਹਾਂਜੀ, ਸੋ ਕੱਲ ਸਾਡਾ one of the main events ਹੈਗਾ ਤੇ ਕੱਲ ਜਿਹੜਾ ਸਟੇਜ ਹੈਗੀ, ਉਹਦੀ ਸ਼ੁਰੂਆਤ ਅਸੀਂ ਸਵੇਰੇ ਅਬਾਊਟ 10 ਵਜੇ ਕਰਾਂਗੇ ਤੇ ਉਹ 'ਚ ਉਹਨੂੰ ਨਾਮ ਅਸੀਂ ਸਪੈਸ਼ਲ ਸੈਰੇਮਨੀ ਦਾ ਦਿੱਤਾ ਹੈ because ਉਹਦੇ 'ਚ ਇੱਕ ਤਾਂ ਜਿਹੜੀ ਸਭ ਤੋਂ ਵੱਡੀ ਪਰਫਾਰਮੈਂਸ ਹੈ, ਸਿਡਨੀ ਦੀਆਂ 6 ਕਲਚਰਲ ਅਕੈਡਮੀਜ਼, 6 ਤੋਂ 7 ਕਲਚਰਲ ਅਕੈਡਮੀਜ਼ ਇਕੱਠੇ ਹੋ ਕੇ ਇੱਕ ਬਹੁਤ ਸੋਹਣੀ ਪਰਫਾਰਮੈਂਸ ਇਕੱਠਿਆਂ ਨੇ ਤਿਆਰ ਕੀਤੀ ਆ ਸਾਰੇ ਆਡੀਅੰਸ ਵਾਸਤੇ। ਸੋ ਉਹ ਕੱਲ ਹੋਊਗੀ ਤੇ ਪਲੱਸ ਜਿਹੜੇ ਸਾਰੇ ਪਾਰਟਿਸਿਪੈਂਟਸ ਹੈ, ਉਹਨਾਂ ਦੀ ਮਾਰਚ ਪਾਸਟ ਹੋਊਗੀ ਇਸੇ ਹਾਲ ਦੇ ਵਿੱਚ ਨਾ। ਸੋ ਸਾਰੇ participants, they'll do a walk of fame ਤੇ ਪਲੱਸ ਜਿਹੜੀ ਉਹ ਓਪਨਿੰਗ ਪਰਫਾਰਮੈਂਸ ਅਬਾਊਟ 200-300 ਬੱਚਿਆਂ ਦੀ ਇਕੱਠੀ ਪਰਫਾਰਮੈਂਸ ਹੈਗੀ ਆ, ਉਹ ਹੋਊਗੀ। ਉਹ ਮਾਰਨਿੰਗ ਚ ਹੋਊਗੀ। ਉਹ ਤੋਂ ਬਾਅਦ ਜਿਹੜਾ ਸਾਰਾ ਦਿਨ ਹੈ, ਗਿੱਧਾ, ਭੰਗੜਾ, ਮਲਵਈ ਗਿੱਧਾ ਆ ਰਿਹਾ ਸਾਡੇ ਕੋਲੇ ਪਰਥ ਤੋਂ ਤੇ ਹੋਰ ਵੀ ਬਹੁਤ ਸਾਰੀਆਂ ਆਈਟਮਸ ਹੈਗੀਆਂ ਵਿੱਚ, ਗੀਤ ਗਾਣੇ ਸਭ ਹੈ ਤੇ ਸੇਮ ਹੀ ਜਿਹੜਾ ਰੂਟੀਨ ਹੈ, ਇਹ ਤੀਜੇ ਦਿਨ ਵੀ ਚੱਲੂਗਾ।
ਨਾਰਮਲੀ ਜੇ ਤੁਸੀਂ ਦੇਖਿਆ ਹੋਏ, ਆਪਾਂ ਪਿਛਲੀਆਂ ਸਿੱਖ ਖੇਡਾਂ ਦੇ ਵਿੱਚ ਇੱਕੋ ਨਾਈਟ ਰੱਖਦੇ ਸੀਗੇ, ਕਲਚਰਲ ਨਾਈਟ, ਹਾਂਜੀ। ਤੇ ਐਤਕੀ ਸਾਡੇ ਕੋਲ ਟੀਮਾਂ ਇੰਨੀਆਂ ਸੀਗੀਆਂ ਤੇ ਅਸੀਂ ਕਿਹਾ ਵੀ ਇੱਕ ਨਾਲ ਫਿਰ ਨਾਰਾਜ਼ ਜ਼ਿਆਦਾ ਹੋ ਜਾਣਗੇ, ਹਨਾ? ਤੇ ਅਸੀਂ ਸਾਰੇ ਬੱਚਿਆਂ ਨੂੰ, ਵੱਡਿਆਂ ਨੂੰ ਟਾਈਮ ਦੇਣਾ ਚਾਹੁੰਦੇ ਸੀ, ਤਾਂ ਕਰਕੇ ਅਸੀਂ 3 ਦਿਨ ਚ ਸਪਰੈਡ ਕੀਤਾ ਵੀ ਜਿੰਨਾ ਹੋ ਸਕੇ ਨਾ ਹਰ ਇੱਕ ਨੂੰ ਮੌਕਾ ਮਿਲੇ ਆ ਕੇ ਇੱਥੇ ਸਟੇਜ ਤੇ ਪਰਫਾਰਮ ਕਰਨ ਦਾ ਨਾ।
ਹਰਲੀਨ ਜੀ, ਇੱਕ ਸਵਾਲ ਜਿਹੜਾ ਹੈ, ਬਹੁਤ ਸਾਰੇ ਬੱਚੇ ਆਲਰੇਡੀ ਆਪਣਾ ਨਾਮ ਰਜਿਸਟਰ ਕਰਾ ਚੁੱਕੇ ਆ ਵੀ ਸਾਡੀ ਪਰਫਾਰਮੈਂਸ ਹੋ ਗਈ, ਅਕੈਡਮੀਆਂ ਜਿੱਦਾਂ ਤੁਸੀਂ ਕਿਹਾ ਵੀ ਆਲਰੇਡੀ ਕਰਵਾ ਚੁੱਕੀਆਂ। ਕਹਿੰਦੇ ਹੁੰਦੇ ਵੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਕਈ ਵਾਰੀ ਮੇਰੇ ਵਰਗੇ ਬੈਠੇ ਦਾ ਕੁਰਸੀ ਤੇ ਜੀ ਕਰ ਪੈਂਦਾ ਕਿ ਮੈਂ ਸਟੇਜ ਤੇ ਜਾ ਕੇ ਕੁਝ ਸੁਣਾਵਾਂ ਜਾਂ ਮੈਂ ਕੋਈ ਕਵਿਤਾ ਸੁਣਾਵਾਂ, ਕੋਈ ਗੀਤ ਸੁਣਾਵਾਂ ਜਾਂ ਕੋਈ ਆਪ ਪਰਫਾਰਮ ਕਰਾਂ। ਐਦਾਂ ਦੀਆਂ ਆਪਸ਼ਨਸ ਹੈ ਆਡੀਅੰਸ ਦੇ ਵਿੱਚੋਂ ਜੇ ਕੋਈ ਕਰਨਾ ਚਾਹਵੇ ਔਨ ਸਪੌਟ ਪਰਫਾਰਮ ਤਾਂ?
ਬਿਲਕੁਲ ਬਿਲਕੁਲ ਜੀ, ਦੋ ਆਪਸ਼ਨਾਂ ਹੈਗੀਆਂ ਸਾਡੇ ਕੋਲੇ ਸਟੇਜ ਤੇ। ਮੈਂ ਜੇ ਤੁਸੀਂ ਆਬਵੀਅਸਲੀ ਇੱਥੇ ਨਹੀਂ ਸੀਗੇ ਉਦੋਂ, ਮੈਂ ਸਟੇਜ ਤੋਂ ਵੀ ਸੱਦਾ ਦਿੱਤਾ ਸੀ ਸਾਰਿਆਂ ਨੂੰ ਵੀ ਜੇ ਕੋਈ ਜਿਹਦੇ ਅੰਦਰ, ਜਿਵੇਂ ਤੁਸੀਂ ਕਹਿ ਰਹੇ ਹੋ, ਵਲਵਲਾ ਉੱਠ ਰਿਹਾ ਹੁਣ ਬੈਠੇ ਬੈਠੇ ਕਿ ਮੈਂ ਗਿੱਧਾ ਪਾਉਣਾ, ਮੈਂ ਭੰਗੜਾ ਪਾਉਣਾ, ਬੋਲੀ ਪਾਉਣੀ, ਸਿੱਠਣੀ ਦੇਣੀ ਆ, ਵੀ are all welcome. ਤੇ ਤੁਸੀਂ ਪਲੀਜ਼ ਆਓ ਸਟੇਜ ਤੇ ਤੇ ਕੋਆਰਡੀਨੇਟ ਸਾਡੇ ਨਾਲ ਕਰਕੇ ਤੁਸੀਂ ਪਰਫਾਰਮ ਕਰ ਸਕਦੇ ਹੋ। ਤੇ ਆਬਵੀਅਸਲੀ ਸਾਡੀ ਰਿਕੁਐਸਟ ਇਹ ਹੈ ਕਿ ਸੱਭਿਆਚਾਰ ਦੇ ਨਾਲ ਜੁੜਿਆ ਜਿਹੜਾ ਐਡੀ ਐਵੇਂ ਦੀ ਆਡੀਅੰਸ 'ਚ ਐਕਸੈਪਟੇਬਲ ਚੀਜ਼ ਹੋਏ, ਆਪਾਂ ਉਹੀ ਕਹੀਏ, ਹਨਾ? ਇਹ ਸਾਡੀ ਓਨਲੀ ਰਿਕੁਆਇਰਮੈਂਟ ਹੈ। ਜੇ ਇੱਥੇ ਸਟੇਜ ਬਿਜ਼ੀ ਆ ਜਾਂ ਤੁਸੀਂ ਇੱਥੇ ਐਡੀ ਵੱਡੀ ਸਟੇਜ ਤੇ ਨਹੀਂ ਕਰਨਾ ਚਾਹੁੰਦੇ, ਤਾਂ ਇੱਥੇ ਪੰਜਾਬੀ ਸੱਥ ਤੁਸੀਂ ਦੇਖੀ ਹੋਊਗੀ, ਉਹ ਵੀ ਬਣੀ ਆ। ਉੱਥੇ ਜੇ ਤੁਸੀਂ ਚੁਟਕਲਾ ਸੁਣਾਉਣਾ, ਜੇ ਤੁਸੀਂ ਕੋਈ ਛੋਟੀ ਮੋਟੀ ਗੱਲ ਸੁਣਾਉਣੀ ਆ, ਹਨਾ, ਤੇ ਕੋਈ ਕਹਾਣੀ ਸਾਂਝੀ ਕਰਨੀ ਆ, ਉਹਦੇ ਵਾਸਤੇ ਉਹ ਪੰਜਾਬੀ ਸੱਥ ਵਾਲੀ ਸਟੇਜ ਵੀ ਹੈਗੀ ਆ। ਸੋ ਜੇ ਕਿਸੇ ਕੋਲ ਟੈਲੈਂਟ ਹੈਗਾ ਤਾਂ ਸਾਡੇ ਕੋਲੇ ਸਟੇਜ ਹੈਗੀ ਆ।
ਬਿਲਕੁਲ ਜੀ, ਜਿੱਦਾਂ ਕਿਹਾ ਕਿ ਇੱਕ ਖਾਸ ਚੀਜ਼ ਆ ਕਿ ਜਦੋਂ ਤੁਸੀਂ ਕੁਝ ਸੁਣਾਉਣਾ ਜਾਂ ਸੁਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਟੀਮ ਦੇ ਨਾਲ ਜਿਹੜੇ ਕੋਆਰਡੀਨੇਟਰ ਨੇ ਆਪਣਾ ਵਿਸ਼ਾ ਇਹਨਾਂ ਨੂੰ ਦੱਸ ਸਕਦੇ ਹੋ ਕਿ ਮੈਂ ਇਸ ਵਿਸ਼ੇ ਦੇ ਉੱਪਰ ਕੁਝ ਬੋਲਣਾ ਜਾਂ ਸੁਣਾਉਣਾ ਚਾਹੁੰਦਾ, ਔਰ ਜੇ ਉਹ ਸੱਭਿਅਕ ਭਾਸ਼ਾ ਦੇ ਵਿੱਚ ਹੋਏਗਾ ਤਾਂ ਤੁਹਾਨੂੰ ਜਿਹੜਾ ਮੌਕਾ ਸਟੇਜ ਦੇ ਉੱਪਰ ਦਿੱਤਾ ਜਾਏਗਾ। ਹਰਲੀਨ ਜੀ, ਇੱਕ ਵਾਰੀ ਐਡਰੈਸ, ਕਿਉਂਕਿ ਬਹੁਤ ਵੱਡਾ ਗਰਾਊਂਡ ਆ, ਬਹੁਤ ਸਾਰੇ ਪਬਲਿਕ ਇੱਥੇ ਪਹੁੰਚੀ ਹੋਈ ਆ, ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ ਵੀ ਕਿੱਧਰ ਦੀ ਆ ਸਕਦੇ ਅੰਦਰ।
ਹਾਂਜੀ, ਜਿਹੜਾ ਇਹ ਕਲਚਰਲ ਪਰਫਾਰਮੈਂਸ ਦੀ ਸਟੇਜ ਹੈ, ਇਹ ਹੈਗਾ ਜਿਹੜਾ ਵੈਲੋਡਰੋਮ। ਤੁਸੀਂ ਜਿਵੇਂ ਆਸੇ-ਪਾਸੇ ਜੇ ਦੇਖ ਰਹੇ ਹੋ ਤਾਂ ਇੱਥੇ ਜਿੱਥੇ ਸਾਈਕਲ ਚੱਲਦੇ ਆ, ਸਭ ਤੋਂ ਸੌਖਾ ਜੇ ਤੁਸੀਂ ਇਹਦਾ ਨਿਸ਼ਾਨੀ ਲੱਭਣੀ ਆ ਤਾਂ ਇਹ ਸਟੇਜ ਦੇ ਜਿਹੜੇ ਸੱਜੇ ਪਾਸੇ ਨਾ ਲੰਗਰ ਹੈ, ਲੰਗਰ ਤੋਂ ਤਿੰਨ ਜਿਹੜੇ ਲੰਗਰ ਦਾ ਸਭ ਨੂੰ ਪਤਾ ਹੋਊਗਾ, ਤੇ ਲੰਗਰ ਤੋਂ ਤਿੰਨ ਜਿਹੜੇ ਡੋਰ ਹੈ ਉਹ ਅੰਦਰ ਆਉਣੇ ਆ।
ਲੰਗਰ ਦਾ ਸਭ ਨੂੰ ਪਤਾ ਹੋ ਹੀ ਜਾਂਦਾ।
ਸੋ ਉੱਥੋਂ ਤੁਸੀਂ ਅੰਦਰ ਆ ਕੇ ਸਟੇਜ ਦੇ ਪਿਛਲੇ ਪਾਸਿਓਂ ਨੀਚੇ ਆ ਕੇ ਐਂਟਰੀ ਆ। It is a little tricky, but it is what it is ਕਿ ਸਾਨੂੰ ਹੁਣ ਮਤਲਬ ਜਿੱਥੇ ਸਟੇਜ ਮਿਲੀ ਉੱਥੇ ਹੀ ਸੀਗਾ, ਪਰ ਇੰਡੋਰ ਹੈ ਤਾਂ ਛਾਵੇਂ ਬੈਠ ਕੇ ਤੁਸੀਂ ਦੇਖੋ, ਸੁਣੋ, ਹਨਾ? ਤੁਹਾਨੂੰ ਸਪੈਸ਼ਲੀ ਵਧੀਆ ਮੌਸਮ ਹੋ ਗਿਆ ਪਰ ਥੋੜੀ ਗਰਮੀ ਵੀ ਹੋ ਗਈ ਬਾਹਰ, ਸੋ ਅੰਦਰ ਆ ਕੇ ਤੁਸੀਂ ਆਰਾਮ ਨਾਲ ਬੈਠੋ, ਦੇਖੋ, ਇੰਜੋਏ ਕਰੋ। ਸੋ ਐਜ਼ I said, ਦਾ ਸਭ ਤੋਂ ਸੌਖਾ ਤਰੀਕਾ, ਲੰਗਰ 'ਚ ਆਓ, ਲੰਗਰ ਦੇ ਬਿਲਕੁਲ ਨਾਲ ਹੀ ਤਿੰਨ ਦਰਵਾਜ਼ੇ ਅੰਦਰ ਆਨੇ, ਅਦਰਵਾਈਜ਼ ਜਿਹੜੀ ਇਹਦੀ ਮੇਨ ਐਂਟਰੈਂਸ ਹੈ ਵੈਲੋਡਰੋਮ ਦੀ, ਉਹ ਤੋਂ ਤੁਸੀਂ ਐਂਟਰ ਕਰੋ।
ਪਲੱਸ ਸਾਰੇ ਪਾਸੇ ਸਾਈਨ ਲੱਗੇ ਹੋਏ ਆ, ਤੇ ਜਿੱਥੇ ਕਲਚਰਲ ਪਰਫਾਰਮੈਂਸ ਦਾ ਸਾਈਨ ਲੱਗਿਆ, ਉਹਨੂੰ ਫੋਲੋ ਕਰੋ ਤੇ ਤੁਸੀਂ ਇੱਥੇ ਪਹੁੰਚ ਜਾਓਗੇ ਨਾ।
Thank you Harleen ਜੀ, ਤੁਸੀਂ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਦਿੱਤਾ। ਕੈਰੀ ਔਨ, ਆਪਾਂ ਦੁਬਾਰਾ ਗੱਲਬਾਤ ਜਿਹੜੀ ਕਰਾਂਗੇ ਔਰ ਕੱਲ ਸਟੇਜ ਤੇ ਵੀ ਮਿਲਦੇ ਹਾਂ। Thank you so much, thank you. ਸੋ ਇਹ ਸਨ ਹਰਲੀਨ ਜੀ, ਜਿਹੜੇ ਕੋਆਰਡੀਨੇਟ ਕਰਦੇ ਨੇ ਪੂਰੀ ਕਲਚਰਲ ਸਟੇਜ ਨੂੰ। ਆਉਣ ਵਾਲੇ 2 ਦਿਨਾਂ ਦੇ ਵਿੱਚ, ਅੱਜ ਦੀ ਸਮਾਪਤੀ ਹੋ ਗਈ ਆ 18 ਦੇ ਦਿਨ ਦੀ, 19 ਤੇ 20 ਨੂੰ ਜਿਹੜੀ ਕਲਚਰਲ ਸਟੇਜ ਆ ਉਹ ਇਸੇ ਹੀ ਕੰਪਲੈਕਸ ਦੇ ਵਿੱਚ ਹੋਏਗੀ। ਕੱਲ ਮਾਰਚ ਪਰੇਡ ਆ ਜਿਹੜਾ ਸਾਰੇ ਖਿਡਾਰੀਆਂ ਦਾ ਔਰ ਇੱਕ ਓਪਨਿੰਗ ਸੈਰੇਮਨੀ ਹੈ ਜਿਹੜੀ ਉਹ ਵੀ ਇੱਥੇ ਰੱਖੀ ਗਈ ਆ। ਸੋ ਤੁਸੀਂ ਸਾਰੇ ਅਗਰ ਕਲਚਰਲ ਸਟੇਜ ਦਾ ਹਿੱਸਾ ਬਣਨਾ ਚਾਹੁੰਦੇ ਹੋ, ਕੁਝ ਸੁਣਾਉਣਾ ਗਾਉਣਾ ਚਾਹੁੰਦੇ ਹੋ, ਤਾਂ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਇਹਨਾਂ ਦਾ ਗੇਟ ਆ, ਤੁਸੀਂ ਉਧਰ ਦੀ ਐਂਟਰ ਕਰਕੇ ਇਹਨੂੰ ਇੰਜੋਏ ਕਰ ਸਕਦੇ ਹੋ। ਮਿਲਦੇ ਆ ਨਵੇਂ ਸੈਗਮੈਂਟ ਦੇ ਨਾਲ, ਜੁੜੇ ਰਹੋ ਪੰਜਾਬ ਟੀਵੀ ਦੇ ਨਾਲ। ਸਤਿ ਸ੍ਰੀ ਅਕਾਲ।